ਆਹ ਵੇਖੋ ਜੀ, ਕਿੱਡਾ ਵੱਡਾ ਘੰਟਾ ਰੱਖਿਆ ਹੋਇਆ ਇਹਨਾਂ ਨੇ। ਤੇ ਇਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਅੰਦਰ ਚਰਚ ਦੇ। ਮੈਂ ਹੁਣ ਜ਼ੂਮ ਕਰਦਾ ਸਾਹਮਣੇ। ਹਾਂ, ਆਹ ਤਾਂ ਇੱਥੋਂ ਦੀਆਂ ਪੁਰਾਣੀਆਂ ਬਿਲਡਿੰਗਾਂ ਜੀ। ਵਾਓ, ਬਿਊਟੀਫੁਲ। ਤੁਰੇ ਜਾਂਦੇ ਪਾਕਿਸਤਾਨੀ ਵੀਰ ਮਿਲੇ ਸੀਗੇ ਤਿੰਨ, ਉਹਨਾਂ ਨੂੰ ਵੀਡੀਓ 'ਚ ਮੈਂ ਲਿਆਇਆ ਨਹੀਂ, ਯਾਦ ਹੀ ਭੁੱਲ ਗਿਆ ਤੇ ਗੱਲਾਂ 'ਚ ਮਗਨ ਹੋ ਗਿਆ। ਇਹਨਾਂ ਦਾ ਇਤਿਹਾਸ ਵੀ ਕਾਫੀ ਲੜਾਈ ਝਗੜੇ ਵਾਲਾ ਹੀ ਰਿਹਾ ਲੱਗਦਾ, ਕਿਉਂਕਿ ਕਿੰਨੇ ਜਾਣਿਆਂ ਨੇ ਸ਼ਹੀਦੀਆਂ ਦਿੱਤੀਆਂ। ਇੱਧਰ ਵੀ ਲੜਾਈਆਂ ਚੱਲਦੀਆਂ ਰਹੀਆਂ। ਉਹਦਾ ਦਾ ਬੈਟਲ ਆਫ ਮਨੀਲਾ ਉੱਥੇ ਲਿਖਿਆ ਆ। ਜੈ ਕਦੇ ਜੈਪਨੀਜ਼ ਆ ਗਏ ਟੈਂਕ ਲੈ ਕੇ, ਤੇ ਕਦੇ ਆ ਗਏ ਸਪੇਨ ਵਾਲੇ, ਤੇ ਕਦੇ ਅਮਰੀਕਾ। ਇਹਨਾਂ ਨੇ ਸੁੱਖ ਦਾ ਸਾਹ ਕਿਸੇ ਕੰਟਰੀ ਨੂੰ ਲੈਣ ਹੀ ਨਹੀਂ ਦਿੱਤਾ। ਦਾਦਾ ਜੀ ਵਾਸਤੇ ਲਾਈ ਆ ਇੱਕ, ਮੈਂ ਆਪਦੀ ਨਾਨੀ ਜੀ ਵਾਸਤੇ ਲਾਈ ਆ, ਤੇ ਇੱਕ ਮੈਂ ਆਪਦੇ ਆਪ ਦੇ ਵਾਸਤੇ ਲਾਈ ਆ। ਤਿੰਨ ਕੈਂਡਲਾਂ ਲਾਈਆਂ। ਇਹ ਜਿਹੜੀ ਚਰਚ ਆ, ਇਹਨੂੰ ਸੱਤ ਵਾਰ ਢਾਇਆ ਗਿਆ, ਤਬਾਹ ਕੀਤਾ ਗਿਆ ਜੰਗਾਂ ਦੇ ਵਿੱਚ, ਕਿਉਂਕਿ ਇੱਥੇ ਜਪਾਨ ਨੇ ਵੀ ਰਾਜ ਕਰਨਾ ਚਾਹਿਆ, ਇੱਥੇ ਅਮਰੀਕਾ ਨੇ ਵੀ ਰਾਜ ਕਰਨਾ ਚਾਹਿਆ, ਤੇ ਇੱਥੇ ਸਪੇਨ ਵਾਲਿਆਂ ਨੇ ਵੀ ਰਾਜ ਕਰਨਾ ਚਾਹਿਆ।
ਲਓ ਵੀ ਮਿੱਤਰੋ, ਕੰਟਰੀ ਨੰਬਰ ਸੋਲਾਂ ਮਨੀਲਾ ਚੱਲੇ ਆ, ਫਿਲੀਪੀਨਸ। ਤੇ ਆ ਜਾਓ ਫਿਰ ਨਾਲ ਇਕੱਠੇ ਚੱਲੀਏ। ਟਾਇਰਡ ਆ, ਸੁੱਤਾ ਬੜਾ ਘੱਟ ਆ। ਸੁੱਤੇ ਪਏ ਨੂੰ ਉਠਾ ਲਿਆ ਸੀ ਉਹਨਾਂ ਨੇ, ਉਹ ਤੋਂ ਬਾਅਦ ਫੇਰ ਸੁੱਤਾ ਘੰਟਾ ਡੇਢ ਘੰਟਾ, ਹੁਣ ਚੱਲਿਆ।
thirty-five in the morning with an outside temperature of twenty-nine degrees Celsius. Please remain seated with your seatbelts fastened until the seatbelt sign is switched off. As advised by the local authorities, all mobile phones and other portable electronic devices.
ਜੀ ਦੱਸਾਂ, ਕਦੇ ਕਦੇ ਇਦਾਂ ਲੱਗਦਾ ਵੀ ਸਾਰੀ ਦੁਨੀਆ ਨੇ ਮੈਨੂੰ ਤੰਗ ਕਰਨ ਦਾ ਠੇਕਾ ਲਿਆ ਆ। ਏਅਰਪੋਰਟ ਤੇ ਮੈਂ ਸਾਢੇ ਦਸ ਆ ਗਿਆ ਸੀ ਤੇ ਹੁਣ ਇੱਕ ਵੱਜ ਚੁੱਕਿਆ। ਇਮੀਗ੍ਰੇਸ਼ਨ ਮੈਨੂੰ ਦੁਖੀ ਕਰੀ ਜਾਂਦੀ ਆ ਵੀ ਤੂੰ ਕਹਿੰਦੀ ਵੀ ਤੂੰ ਤੂੰ ਕਹਿੰਦੇ, ਇਮੀਗ੍ਰੇਸ਼ਨ ਵਾਲੇ ਕਹਿੰਦੇ ਵੀ ਤੂੰ ਤਿੰਨ ਦਿਨ ਬਾਹਰ ਨਹੀਂ ਰਹਿਣਾ ਤੇ ਤੈਨੂੰ ਅਸੀਂ ਬਾਹਰ ਨਹੀਂ ਜਾਣ ਦੇਣਾ, ਘੱਟੋ ਘੱਟ ਤਿੰਨ ਦਿਨ ਲਈ ਜਾ। ਉਹ ਮੈਂ ਕਿਹਾ ਮੈਂ ਤਿੰਨ ਦਿਨ ਲਈ ਕਾਹਤੋਂ ਜਾਵਾਂ? ਮੇਰੇ ਕੋਲ ਟਾਈਮ ਹੀ ਹੈ ਨਹੀਂ, ਨਾ ਮੇਰੇ ਕੋਲ ਪੈਸੇ, ਨਾ ਮੇਰੇ ਕੋਲ ਟਾਈਮ, ਮੈਂ ਬਾਹਰ ਜਾ ਹੀ ਨਹੀਂ ਸਕਦਾ। ਫਿਰ ਇੱਥੇ ਗੱਲ ਮੁੱਕੀ ਤੇ ਗੱਲ ਆ ਗਈ ਇੱਥੇ। ਫਿਰ ਮੈਂ ਸਕੀਮ ਲਾਈ, ਦਿਮਾਗ ਲਾਇਆ, ਦਿਮਾਗ ਆਪਣੇ ਤੇਜ਼ ਹੋਏ ਵੇ ਆ ਹੁਣ। ਦਿਮਾਗ ਮੈਂ ਇਹ ਲਾਇਆ ਵੀ ਮੇਰੀ ਜਿਹੜੀ ਅਗਲੀ ਫਲਾਈਟ ਆ ਉਹ ਤਾਂ ਟਰਮੀਨਲ ਵਨ ਤੋਂ ਆ ਤੇ ਮੈਂ ਟਰਮੀਨਲ ਥ੍ਰੀ ਤੇ ਆ। ਮੈਂ ਫਿਰ ਉਹਨੂੰ ਕਿਹਾ ਵੀ ਮੈਨੂੰ ਟਰਮੀਨਲ ਚੇਂਜ ਕਰਨ ਦੇ, ਮੈਂ ਜਾਣਾ ਵਾ, ਮੈਨੂੰ ਭੁੱਖ ਲੱਗੀ ਆ। ਫਿਰ ਮੈਂ ਲਾਈਨ ਲੂਨ ਸਕਿਪ ਕਰਕੇ ਸਾਰਿਆਂ ਨਾਲੋਂ ਅੱਗੇ ਪਹੁੰਚ ਗਿਆ। ਇੱਕ ਆਫੀਸਰ ਜੀ ਆਈ ਭੱਜੀ ਭੱਜੀ, ਇਹਨੇ ਲਾਈਨ ਸਕਿਪ ਕੀਤੀ ਆ। ਮੈਂ ਕਿਹਾ ਹਾਂ ਕੀਤੀ ਆ। ਮੈਂ ਕਰੂੰਗਾ। ਮੈਂ ਕਿਹਾ ਦੋ ਵਾਰੀ ਮੈਂ ਲਾਈਨ 'ਚ ਖੜਾ, ਦੋ ਘੰਟੇ ਖਰਾਬ ਕੀਤੇ, ਹੁਣ ਮੈਂ ਫੇਰ ਲਾਈਨ 'ਚ ਜਾਵਾਂ? ਆ ਇੰਨੇ ਨਹੀਂ ਪੰਜਾਬੀ ਲਾਈਨ 'ਚ ਆਉਂਦੇ ਹੁੰਦੇ, ਥੋੜਾ ਚਿਰ ਹੀ ਆਉਂਦੇ ਹੁੰਦੇ ਆ, ਮੁੜ ਕੇ ਲਾਈਨ ਤੋਂ ਬਾਹਰ ਹੋ ਜਾਂਦੇ ਹੁੰਦੇ ਆ। ਹਾਂ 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 ਆਪਾਂ ਕਰੰਸੀ ਐਕਸਚੇਂਜ ਕਰਾਈ ਆ। ਆਹ ਪੰਜਾਹ ਦਾ ਨੋਟ ਆ ਇਹਨਾਂ ਦਾ, ਨੋਟ ਸੋਹਣੇ ਆ ਇਹਨਾਂ ਦੇ। ਆ ਜਾਮਣੀ ਜਿਹਾ ਇੱਕ, ਆਹ ਵਾਲਾ ਨੋਟ ਸੌ ਦਾ। ਤੇ ਇੱਥੇ ਕਹਿੰਦੇ ਆ ਇਹ ਪੀਸੋ, ਪੀਸੋ। ਇਹਦੀ ਇੱਥੋਂ ਦੀ ਜਿਹੜੀ ਕਰੰਸੀ ਆ ਇਹਨੂੰ ਪੀਸੋ ਕਹਿੰਦੇ ਆ। ਤੋਤਾ ਬਣਿਆ ਹੋਇਆ ਪਿੱਛੇ, ਤੋਤਾ। ਵੇਖੋ ਜੀ, ਪੰਜ ਸੌ ਪੀਸੋ। ਹੱਸਦੇ ਖੇਡਦੇ ਫਿਲਪੀਨੀ ਲੋਕ ਐ। ਕੈਫੇ ਤੇ ਆਇਆ ਸੀਗਾ, ਸਿਨੇਮਨ ਲਾਤੇ ਆਰਡਰ ਕੀਤਾ। ਇਹ ਇਹ ਤਕਰੀਬਨ ਇੱਕ ਸੌ ਪੈਂਹਠ ਪੀਸੋ ਦਾ, ਇੱਕ ਸੌ ਪੈਂਹਠ ਲੀਸੋ ਤਕਰੀਬਨ ਕੈਨੇਡਾ ਦੇ ਸਵਾ ਚਾਰ, ਸਾਢੇ ਚਾਰ ਡਾਲਰ ਬਣ ਗਏ ਆ। ਕੌਫੀ ਬਹੁਤ ਵਧੀਆ ਬਣਾਈ ਆ ਬਾਈ ਉਹਨਾਂ ਨੇ। ਬਾਈ ਦਾ thank you. ਬਾਈ ਨੇ ਮੈਨੂੰ ਸਲਾਹਾਂ ਵੀ ਦਿੱਤੀਆਂ ਦੋ ਚਾਰ ਵੀ ਬਾਰਾਂ ਘੰਟੇ 'ਚ ਤੂੰ ਕੀ ਕੀ ਦੇ ਸਕਦਾ। ਬਾਈ ਕਹਿੰਦਾ ਇੱਕ ਤਾਂ ਇੱਥੇ ਜਿੱਥੇ ਦੁਨੀਆ ਦਾ ਨਹੀਂ ਏਸ਼ੀਆ ਦਾ ਸਾਰਿਆਂ ਨਾਲੋਂ ਵੱਡਾ ਮਾਲ ਆ, ਮਾਲ ਆਫ ਏਸ਼ੀਆ ਕਹਿੰਦੇ ਆ ਉਹਨੂੰ, ਐਮ ਓ ਏ। ਇੱਕ ਆਪਾਂ ਉਹ ਟਰਾਈ ਕਰਾਂਗੇ, ਉਹ ਦੇਖਾਂਗੇ, ਬਾਹਰੋਂ ਦਿਖਾਵਾਂਗੇ, ਅੰਦਰੋਂ ਦਿਖਾਵਾਂਗੇ। ਦੂਜੀ ਚੀਜ਼ ਇੱਥੇ ਦੀ ਘੈਂਟ ਹੈਗੀ ਆ ਇੱਕ ਇੱਥੇ ਏਰੀਆ ਪੁਰਾਣੀਆਂ ਬਿਲਡਿੰਗਾਂ, ਜਿਹੜਾ ਇੱਥੋਂ ਦਾ ਹਿਸਟੋਰੀਕਲ ਚੀਜ਼ਾਂ ਉਹ ਦੇਖਾਂਗੇ। ਤੀਜੀ ਚੀਜ਼ ਇੱਥੋਂ ਦੀ ਸ਼ਾਮ ਨੂੰ ਆਪਾਂ ਦੇਖਾਂਗੇ ਲੋਕਲ ਮਾਰਕੀਟ। ਤੇ ਆਹ ਤਿੰਨ ਚੀਜ਼ਾਂ ਤਾਂ ਆਪਾਂ ਦੇਖਣੀਆਂ, ਬਾਕੀ ਜੇ ਕੁਝ ਹੋਰ ਹੋਇਆ ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਕੀ ਮਨੀਲਾ ਬਾਰੇ ਹੋਰ ਦੱਸਾਂਗੇ ਤੇ ਮਨੀਲਾ ਦੀ ਕਰੰਸੀ ਬਾਰੇ ਦੱਸਾਂ। ਮਨੀਲਾ ਦੀ ਕਰੰਸੀ ਦਾ ਜੀ ਇਹ ਹਿਸਾਬ ਆ, ਜਿਹੜੀ ਇੰਡੀਆ ਦੀ ਕਰੰਸੀ ਆ, ਇੰਡੀਆ ਦਾ ਇੱਕ ਰੁਪਈਆ ਇੱਥੇ ਆ ਕੇ ਚਾਲੀ ਪੈਸੇ ਰਹਿ ਜਾਂਦੇ ਆ। ਮਤਲਬ ਜੇ ਫਿਲਪੀਨ ਦਾ ਰੁਪਈਆ ਪੀਸੋ ਆਪਾਂ ਇੰਡੀਆ ਜਾ ਕੇ ਚਲਾਵਾਂਗੇ ਤਾਂ ਉਹ ਦੋ ਰੁਪਈਏ ਚਾਲੀ ਕੁ ਪੈਸੇ ਬਣ ਜਾਣਗੇ। ਮਤਲਬ ਆਪਣੇ ਨਾਲੋਂ ਡਬਲ ਤੋਂ ਵੀ ਜ਼ਿਆਦਾ ਤਕੜੀ ਹੈ ਇਹ ਕੰਟਰੀ ਦੀ ਕਰੰਸੀ। ਤੇ ਤਕਰੀਬਨ ਚਾਲੀ, ਮੈਨੂੰ ਉਨਤਾਲੀ ਪੀਸੋ ਮਿਲੇ ਇੱਕ ਕੈਨੇਡੀਅਨ ਡਾਲਰ ਦੇ, ਮੈਂ ਤੜਾਇਆ ਪੰਜਾਹ, ਉੱਨੀ ਸੌ ਮਿਲ ਗਏ। ਸੋ ਮੈਨੂੰ ਤਕਰੀਬਨ ਟੈਕਸੀਆਂ ਵਾਸਤੇ ਹੀ ਚਾਹੀਦੇ ਆ ਪੈਸੇ, ਜਿਹੜੀਆਂ ਮੈਂ ਟੈਕਸੀਆਂ ਬੁੱਕ ਕਰਨੀਆਂ ਜਾਂ ਮੋਟਰਸਾਈਕਲ। ਮੈਂ ਮੋਟਰਸਾਈਕਲ ਹੀ ਬੁੱਕ ਕਰੂੰਗਾ, ਉਹ ਸੌਖਾ ਰਹਿੰਦਾ, ਨਾਲੇ ਰਸ਼ ਚੋਂ ਨਿਕਲ ਜਾਂਦਾ। ਅਤੇ ਤੀਜੀ ਗੱਲ ਮੋਟਰਸਾਈਕਲ ਦਾ ਇਹ ਫਾਇਦਾ ਵੀ ਖੁੱਲ੍ਹੇ ਹਵਾ 'ਚ ਐਵੇਂ ਬੰਦਾ ਘੁੰਮਦਾ, ਨਜ਼ਾਰਾ ਆ ਜਾਂਦਾ। ਅਤੇ ਬਾਕੀ ਦੇਖਦੇ ਹਾਂ ਕੀ ਬਣਦਾ। ਜ਼ੋਰ ਪਿਆ ਵਾ ਤੇ ਆ ਮਾਮਾ ਹੀਰ ਦਾ ਟਾਇਲਟ 'ਚ ਬੈਠਾ ਨਾ ਪਿਛਲੇ ਪੰਜ ਛੇ ਮਿੰਟ ਤੋਂ ਟਿਕਟੋਕਾਂ ਵੇਖੀ ਜਾਂਦਾ ਵੀ ਤੂੰ ਟਿਕਟੋਕ ਫੇਰ ਵੇਖ ਲਈ। ਐਕਸਕਿਊਜ਼ ਮੀ, ਸੁਣੋ, ਉਹ ਕੁਛ ਹੋਰ ਹੀ ਸੁਣਨ ਨੂੰ ਮਿਲ ਗਿਆ। ਲਓ ਜੀ, ਦੋ ਵੱਜ ਗਏ ਆ, ਤਕਰੀਬਨ ਦੋ ਵੱਜ ਗਏ ਆ ਤੇ ਮੈਂ ਹੁਣ ਜਾ ਕੇ ਬਾਹਰ ਨਿਕਲਣ ਲੱਗਿਆ ਏਅਰਪੋਰਟ ਤੋਂ। ਜੇ ਮੈਨੂੰ ਰਾਹ ਲੱਭ ਗਿਆ ਛੇਤੀ ਤਾਂ ਨਿਕਲੂੰਗਾ, ਨਹੀਂ ਤਾਂ ਪਤਾ ਨਹੀਂ ਕੀ ਬਣਨਾ ਮੇਰਾ। ਮਸਾਂ ਤੁਰ ਕੇ ਉੱਤੇ ਆਇਆ ਸੀ, ਉੱਤੇ ਵਾਲੇ ਕਹਿੰਦੇ ਥੱਲੇ ਜਾਓ। ਜਿਹੜੀ ਇੱਥੋਂ ਦੀ ਰਾਈਡਿੰਗ ਸ਼ੇਅਰਿੰਗ ਐਪ ਆ, ਉਹ ਕੱਲਾ ਇੱਥੋਂ ਦਾ ਨੰਬਰ ਹੀ ਚੱਕ ਰਹੀ ਆ, ਇੰਡੀਆ ਤੇ ਚੱਲ ਹੀ ਨਹੀਂ ਰਹੀ। ਤੇ ਹੁਣ ਮੈਂ ਫਸਿਆ ਵਿਆ, ਮੈਂ ਕਰਾਂ ਕੀ, ਜੱਬ 'ਚ ਪੈ ਗਿਆ।
ਲਓ ਵੀ ਮਿੱਤਰੋ, ਫਾਈਨਲੀ ਟੈਕਸੀ 'ਚ ਬਹਿ ਗਏ ਆ ਅੱਧੇ ਘੰਟੇ ਦੀ ਵੇਟ ਦੇ ਬਾਅਦ, ਧੱਕੇ ਧੁੱਕੇ ਖਾਣ ਦੇ ਬਾਅਦ। ਸਾਰਿਆਂ ਨਾਲੋਂ ਪਹਿਲਾਂ ਆਪਾਂ ਮਨੀਲਾ ਦੀਆਂ ਉਹ ਜਗ੍ਹਾ ਦੇਖਣ ਚੱਲੇ ਆ ਜਿਹੜੀਆਂ ਇੱਥੋਂ ਦੀਆਂ ਹਿਸਟਰੀ ਨਾਲ ਜੁੜੀਆਂ ਹੋਈਆਂ। ਸੋ ਆਪਾਂ ਇੱਥੋਂ ਦੀ ਇੱਕ ਪੁਰਾਣੀ ਚਰਚ ਹੈ, ਉਹ ਦੇਖਾਂਗੇ ਤੇ ਹੋਰ ਬਿਲਡਿੰਗਾਂ ਦੇਖਾਂਗੇ, ਮੇਬੀ ਸ਼ਾਇਦ ਇੱਥੋਂ ਦੀ ਪਾਰਲੀਮੈਂਟ ਵੀ ਦੇਖਾਂਗੇ। ਜਿਹੜਾ ਜਿਹੜਾ ਕੁਝ ਵੀ ਹੋਊਗਾ ਸਾਰਾ ਕੁਝ ਦਿਖਾਵਾਂਗੇ। ਤੇ ਮਨੀਲਾ ਦਾ ਡੇ ਟ੍ਰਿਪ ਸ਼ੁਰੂ ਹੋ ਚੁੱਕਿਆ ਜੀ, ਹੋਇਆ ਥੋੜਾ ਜਿਹਾ ਲੇਟ ਆ, ਖੱਜਲ ਖੁਆਰੀਆਂ ਇਹ ਉਹ ਚੱਲਦੀਆਂ ਰਹਿੰਦੀਆਂ ਆਪਣੇ ਨਾਲ। ਤੇ ਹਾਂਜੀ, ਚੱਲਦੇ ਹਾਂ ਆਪਾਂ ਮਨੀਲਾ ਘੁੰਮਦੇ ਹਾਂ, ਆਜੋ ਨਾਲ ਘੁੰਮੀਏ ਮਨੀਲਾ ਫਿਲੀਪੀਨਸ। ਤੇਰੀ ਸਾਹਮਣੇ ਆ ਗਿਆ ਲੜਾਕੂ ਜਹਾਜ਼ ਫਿਲੀਪੀਨਸ ਦਾ। ਆ ਜਿੱਡਾ ਕੁ ਜਹਾਜ਼ ਆ, ਮੈਨੂੰ ਲੱਗਦਾ ਇਹ ਤੋਂ ਤਿੰਨ ਗੁਣਾ ਵੱਡੀਆਂ ਤਾਂ ਅਮਰੀਕਾ ਵਾਲੇ ਮਿਜ਼ਾਈਲਾਂ ਬਣਾਈ ਬੈਠੇ ਆ। ਸਾਹਮਣੇ ਨਿਕਲ ਰਹੀ ਆ ਜੀ ਮਨੀਲਾ ਦੀ ਮੈਟਰੋ ਤੇ ਅਸੀਂ ਆ ਖੁੱਲੇ ਜਿਹੇ ਹਾਈਵੇ ਤੇ ਪੈ ਗਏ ਆ ਤੇ ਆਸੇ-ਪਾਸੇ ਬੱਦਲਵਾਈ ਹੋਈ ਵੀ ਆ, ਮਤਲਬ ਮੀਂਹ ਜਦੋਂ ਮਰਜ਼ੀ ਪੈ ਸਕਦਾ ਤੇ ਮੈਨੂੰ ਗਿੱਲਾ ਕਰ ਸਕਦਾ। ਤੇ ਆਪਾਂ ਮੀਂਹ ਤੋਂ ਮੈਂ ਕਹਿੰਦਾ ਵੀ ਰੱਬ ਪਰਹੇਜ਼ ਹੀ ਰੱਖੇ, ਨਾ ਪਵੇ ਤਾਂ ਚੰਗਾ। ਤੇ ਆਹ ਬੜੀਆਂ ਸੋਹਣੀਆਂ ਗੱਡੀਆਂ ਇੱਥੋਂ ਦੀਆਂ, ਆਹ ਟੂਰ ਵਾਲੀਆਂ ਨੇ, ਬੜੀਆਂ ਵਧੀਆ ਇਹ। ਆ ਗਿਆ ਜੀ ਮਨੀਲਾ ਸ਼ਹਿਰ, ਚੈੱਕ ਕਰੋ। ਛੋਟੇ ਹੁੰਦੇ ਨਾ ਸੁਣਦੇ ਹੁੰਦੇ ਸੀ ਵੀ ਪੰਜਾਬੀ ਮਨੀਲਾ ਬਹੁਤ ਜਾਂਦੇ ਆ, ਮਨੀਲਾ 'ਚ ਪੰਜਾਬੀਆਂ ਦਾ ਫਾਈਨੈਂਸ ਦਾ ਕੰਮ ਬਹੁਤ ਆ, ਫਾਈਨੈਂਸ ਫਾਈਨੈਂਸ ਪਤਾ ਨਹੀਂ ਜੋ ਵੀ ਹੁੰਦਾ ਉਹਦਾ ਕੰਮ ਬਹੁਤ ਆ। ਤੇ ਹੁਣ ਫਿਰ ਰਹੇ ਆ ਉਹ ਕੰਟਰੀ 'ਚ ਪੰਜਾਬੀ ਵੀ ਥੋੜੇ ਬਹੁਤੇ ਦਿਖ ਰਹੇ ਆ, ਜ਼ਿਆਦਾ ਤਾਂ ਨਹੀਂ ਦਿਖ ਰਹੇ, ਅੱਗੇ ਜਾ ਕੇ ਸ਼ਾਇਦ ਹੋਰ ਜ਼ਿਆਦਾ ਦਿਸਣ। ਤੇ ਉਹ ਆ ਗਿਆ ਜੀ ਜੌਲੀ ਬੀ, ਜੌਲੀ ਬੀ ਕਹਿੰਦੇ ਇੱਥੋਂ ਦੀ ਹੀ ਕਾਢ ਹੈ, ਇੱਥੋਂ ਦਾ ਹੀ ਫੂਡ ਆ। ਤੇ ਆ ਜੌਲੀ ਬੀ ਆ ਗਿਆ। ਇਹ ਹੁਣ ਸਾਡੇ ਕੈਨੇਡਾ ਵੀ ਖੁੱਲਿਆ। ਬੱਦਲ ਵੇਖੋ ਕਾਲੇ ਸ਼ਾਹ, ਕਾਲੇ ਸ਼ਾਹ, ਕਾਲੇ ਬੱਦਲ ਹੈ। ਲੋ ਜੀ, ਫਿਲੀਪੀਨਸ ਦੀ ਚੱਕਰੀ ਆ ਚੁੱਕੀ ਆ। ਉਹ ਕਿੱਥੇ ਰਹਿ ਗਈ ਆ ਲੋਕੀ। ਤੇ ਇੱਧਰ ਨਾਲ ਹੀ ਖੱਬੇ ਪਾਸੇ ਸੱਜੇ ਪਾਸੇ ਆਸਮਾਨ ਛੂੰਹਦੀਆਂ ਬਿਲਡਿੰਗਾਂ ਦਿਖਣੀਆਂ ਸ਼ੁਰੂ ਹੋ ਗਈਆਂ ਜੀ ਫਿਲੀਪੀਨਸ ਦੀਆਂ। ਤੇ ਪਾਮ ਟਰੀ ਕਾਫੀ ਹੈ ਜੀ ਇੱਥੇ ਵੀ, ਹਰਿਆਲੀ ਪੂਰੀ ਆ, ਹਰਾ ਹਰਾ ਸਾਰਾ, ਗ੍ਰੀਨਰੀ ਕਾਫੀ ਹੈ ਜੀ ਇੱਥੇ। ਲੋ ਬਾਬੇ, ਇੱਥੇ ਦੇਖੋ ਫਿਲੀਪੀਨ ਦੀ ਮਿਲਟਰੀ ਖੜੀ ਆ ਤੇ ਕੁਛ ਇਹਨਾਂ ਦੀ ਜਿਵੇਂ ਜਗ੍ਹਾ ਹੋਣੀ ਆ। This place for Philippine military. ਉਹ ਲੱਗਿਆ ਜੀ ਉੱਤੇ ਫਿਲੀਪੀਨ ਦਾ ਝੰਡਾ ਤੇ ਆਹ ਖੜੇ ਆ ਸਾਰੇ ਫੌਜੀ ਵੀ ਖੜੇ ਆ ਤੇ ਹੋਰ ਵਾਹਵਾ ਜਾਣੇ ਖੜੇ ਆ। ਆਹ ਵੇ ਪ੍ਰੇ ਪਰੂ ਚੱਲ ਰਹੀ ਆ ਵੀ, ਪ੍ਰੇਅਰ ਚੱਲ ਰਹੀ ਆ।
Soldiers salute salute ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਮਨੀਲਾ ਦੀ ਸਾਰਿਆਂ ਨਾਲੋਂ ਮੰਨਣ ਵਾਲੀ ਚਰਚ ਦੇ ਵਿੱਚ, ਤੇ ਇਹਨੂੰ ਕਹਿੰਦੇ ਆ ਜੀ ਮਨੀਲਾ ਕੈਥੇਡਰਲ। ਜੇ ਮੈਂ ਸਹੀ ਕਹਿ ਰਿਹਾ, ਜੇ ਗਲਤ ਕਹਿ ਰਿਹਾ ਤਾਂ ਸਹੀ ਕਰ ਦਿਓ। ਤੇ ਹੁਣ ਮੈਂ ਤੁਹਾਨੂੰ ਕੈਮਰਾ ਉਧਰ ਨੂੰ ਕਰਕੇ ਤੇ ਤੁਹਾਨੂੰ ਚੰਗੀ ਤਰ੍ਹਾਂ ਚਰਚ ਦਿਖਾ ਦਿੰਦਾ ਬਾਹਰਲੇ ਪਾਸਿਓਂ ਕਿੱਦਾਂ ਦੀ ਹੈ। ਇਹ ਹੈ ਜੀ ਮਨੀਲਾ ਕੈਥੇਡਰਲ, ਤੇ ਆ ਆਸੇ-ਪਾਸੇ ਦਾ ਏਰੀਆ ਇੱਥੇ, ਉਹ ਵਿਚਾਲੇ ਚੌਂਕ ਬਣਿਆ ਹੋਇਆ, ਤੇ ਨਾਲ ਹੀ ਆਹ ਇਹਨਾਂ ਦੇ ਜਾਂ ਕੋਈ ਸੋਲਜਰ ਹੋਣਗੇ ਤੇ ਜਾਂ ਕੋਈ ਬਾਬਾ ਜੀ ਹੋਣਗੇ, ਕੁਛ ਤਾਂ ਹੋਣਗੇ ਹੀ ਨਾ ਜਿਨ੍ਹਾਂ ਦੀ ਫੋਟੋ ਲਾਈ ਹੋਈ ਆ। ਗਾਇਸ, ਜਿਹੜੀ ਇਹ ਚਰਚ ਆ ਨਾ, ਇਹ ਕ੍ਰਿਸਚਨ ਲੋਕਾਂ ਦੀ ਨਹੀਂ ਆ, ਇਹ ਹੈਗੀ ਆ ਕੈਥਲਿਕ ਲੋਕਾਂ ਦੀ। ਸੋ ਕੈਥਲਿਕ ਲੋਕਾਂ ਦੀ ਚਰਚ ਆ ਇਹ, ਕਿਉਂਕਿ ਜਿਹੜੀ ਫਿਲੀਪੀਨਸ ਦੀ ਪੋਪੂਲੇਸ਼ਨ ਆ, ਮਨੀਲਾ ਦੀ ਪੋਪੂਲੇਸ਼ਨ ਆ, ਉਹਦੇ ਵਿੱਚ ਅੱਸੀ ਪਰਸੈਂਟ ਕੈਥਲਿਕ ਲੋਕ ਨੇ, ਸੱਤ ਪਰਸੈਂਟ ਉਹਦੇ ਵਿੱਚ ਮੁਸਲਿਮ ਲੋਕ ਆ, ਤੇ ਬਾਕੀ ਦੇ ਜਿਹੜੇ ਰਹਿੰਦੇ ਲੋਕ ਆ ਉਹ ਥੋੜੇ ਬਹੁਤੇ ਬੁੱਧਿਜ਼ਮ ਦੇ ਆ, ਸਿੱਖ ਹੈਗੇ ਆ ਤੇ ਹਿੰਦੂ ਹੈਗੇ ਆ। ਤੇ ਇਦਾਂ ਇਹਨਾਂ ਦੀ ਪੋਪੂਲੇਸ਼ਨ ਆ। ਬਾਕੀ ਇਹ ਜਿਹੜੀ ਚਰਚ ਆ, ਇਹਨੂੰ ਸੱਤ ਵਾਰ ਢਾਇਆ ਗਿਆ, ਤਬਾਹ ਕੀਤਾ ਗਿਆ ਜੰਗਾਂ ਦੇ ਵਿੱਚ, ਕਿਉਂਕਿ ਇੱਥੇ ਜਪਾਨ ਨੇ ਵੀ ਰਾਜ ਕਰਨਾ ਚਾਹਿਆ, ਇੱਥੇ ਅਮਰੀਕਾ ਨੇ ਵੀ ਰਾਜ ਕਰਨਾ ਚਾਹਿਆ, ਤੇ ਇੱਥੇ ਸਪੇਨ ਵਾਲਿਆਂ ਨੇ ਵੀ ਰਾਜ ਕਰਨਾ ਚਾਹਿਆ, ਪਰ ਸਾਰੇ ਆ ਗਏ, ਤਬਾਹ ਕਰਕੇ ਚਲੇ ਗਏ। ਤੇ ਇਹ ਚਰਚ ਅੱਜ ਵੀ ਵਧੀਆ ਚੱਲ ਰਹੀ ਆ, ਸਾਰਾ ਕੁਝ ਵਧੀਆ ਚੱਲ ਰਿਹਾ। ਹੁਣ ਆਪਾਂ ਚਰਚ ਦੇ ਅੰਦਰ ਜਾਂਦੇ ਆ ਤੇ ਅੰਦਰੋਂ ਦੇਖਦੇ ਆ ਕੀ ਚੀਜ਼ ਆ ਚਰਚ, ਹਨਾ, ਟਿਕਟ ਲੈ ਕੇ। ਬਹੁਤ ਚੰਗੀ ਗੱਲ ਆ, ਆਪਾਂ ਨੂੰ ਚਰਚ ਦੇ ਅੰਦਰ ਵੀਡੀਓ ਬਣਾਉਣ ਦੀ ਪਰਮਿਸ਼ਨ ਮਿਲ ਚੁੱਕੀ ਆ, ਤੇ ਕਿਸੇ ਕਿਸੇ ਚਰਚ ਦੇ ਵਿੱਚ ਮਿਲਦੀ ਆ, ਕਿਸੇ 'ਚ ਨਹੀਂ ਮਿਲਦੀ, ਤੇ ਇੱਥੇ ਮਿਲ ਚੁੱਕੀ ਆਪਾਂ ਨੂੰ। ਚਰਚ ਫੇਮਸ ਆ ਆਪਦੇ ਆਹ ਸ਼ੀਸ਼ੇ ਦੇ ਆਰਟ ਵਰਕ ਵਾਸਤੇ। ਤੇ ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਆ ਜੀ, ਇੱਥੇ ਅੰਦਰ ਇੱਥੇ ਆ ਕੇ ਮੈਨੂੰ ਲੱਗਦਾ ਸਾਰੇ ਮੱਥਾ ਟੇਕਦੇ ਹੋਣੇ ਆ। ਤੇ ਹੁਣ ਆਪਾਂ ਬਾਹਰ ਨੂੰ ਚੱਲਦੇ ਆ, ਮੇਨ ਜਿਹੜੀ ਇਹਨਾਂ ਦੀ ਡਿਉਢੀ ਆ ਜਿੱਥੇ ਲੋਕੀ ਬਹਿੰਦੇ ਆ, ਪਾਠ ਕਰਦੇ ਹੋਣੇ ਆ, ਤੇ ਉਹ ਉਹ ਰਹੀ ਆ। ਆਹ ਦੇਖੋ ਜੀ, ਕਿੱਡੀ ਖੂਬਸੂਰਤ ਤੇ ਵਿਸ਼ਾਲ ਚਰਚ ਹੈ ਅੰਦਰੋਂ। ਹੁਣ ਮੈਂ ਸਾਹਮਣੇ ਖੜ ਕੇ ਤੁਹਾਨੂੰ ਦਿਖਾਉਣਾ। ਤੇ ਇੱਧਰ ਵੀ ਸਾਰੇ।
ਆਪਾਂ ਸ਼ੈਂਡਰਲ ਦੇ ਵਿੱਚ ਕੱਢ ਲਿਆ ਗੇੜਾ, ਮੱਥਾ ਟੇਕ ਲਿਆ, ਅੰਦਰ ਕੈਂ- ਕੈਂਡਲਾਂ ਲਾਤੀਆਂ। ਤੇ ਹੁਣ ਤੁਸੀਂ ਕਹੋਗੇ ਤਿੰਨ ਕੈਂਡਲਾਂ ਕਿਉਂ ਲਾਈਆਂ? ਇੱਕ ਮੈਂ ਆਪਦੇ ਦਾਦਾ ਜੀ ਵਾਸਤੇ ਲਾਈ ਆ, ਇੱਕ ਮੈਂ ਆਪਦੀ ਨਾਨੀ ਜੀ ਵਾਸਤੇ ਲਾਈ ਆ ਤੇ ਇੱਕ ਮੈਂ ਆਪਦੇ ਆਪ ਦੇ ਵਾਸਤੇ ਲਾਈ ਆ। ਤਿੰਨ ਕੈਂਡਲਾਂ ਲਾਈਆਂ, ਪਹਿਲੇ ਨੰਬਰ ਤੇ ਨਾਨੀ ਲਈ, ਦੂਜੇ ਤੇ ਦਾਦਾ ਜੀ ਲਈ, ਤੀਜੇ ਤੇ ਮੈਂ ਆਪਦੇ ਲਈ। ਤੇ ਆ ਚਰਚ ਪਿੱਛੋਂ ਤੱਕ ਹੈ ਜੀ, ਬਹੁਤ ਵੱਡੀ, ਖੂਬਸੂਰਤ, ਬਹੁਤ ਸੋਹਣੀ ਚਰਚ ਹੈ। ਇਸ ਏਰੀਏ ਦੇ ਵਿੱਚ ਇਹੋ ਜਿਹੀਆਂ ਕਾਫੀ ਚੀਜ਼ਾਂ ਹੈਗੀਆਂ, ਜਿਵੇਂ ਸਾਹਮਣੇ ਮੈਮਰੀ ਮਨੀਲਾ ਉੱਨੀ ਸੌ ਪੰਤਾਲੀ। ਮਤਲਬ ਇਹਨਾਂ ਦਾ ਇਤਿਹਾਸ ਵੀ ਕਾਫੀ ਲੜਾਈ ਝਗੜੇ ਵਾਲਾ ਹੀ ਰਿਹਾ ਲੱਗਦਾ ਹਨਾ, ਕਿਉਂਕਿ ਕਿੰਨੇ ਜਾਣਿਆਂ ਨੇ ਸ਼ਹੀਦੀਆਂ ਦਿੱਤੀਆਂ। ਇੱਧਰ ਵੀ ਲੜਾਈਆਂ ਚੱਲਦੀਆਂ ਰਹੀਆਂ। ਉਹਦਾ ਦਾ ਬੈਟਲ ਆਫ ਮਨੀਲਾ ਉੱਥੇ ਲਿਖਿਆ। ਤੇ ਇੱਧਰ ਬੰਬੇ ਵਾਲੇ ਬਾਈ ਹੁਣੇ ਵੀ ਖੜੇ ਆ। ਆ ਜੈ ਕਦੇ ਜੈਪਨੀਜ਼ ਆ ਗਏ ਟੈਂਕ ਲੈ ਕੇ, ਤੇ ਕਦੇ ਆ ਗਏ ਸਪੇਨ ਵਾਲੇ, ਤੇ ਕਦੇ ਅਮਰੀਕਾ। ਇਹਨਾਂ ਨੇ ਸੁੱਖ ਦਾ ਸਾਹ ਕਿਸੇ ਕੰਟਰੀ ਨੂੰ ਲੈਣ ਹੀ ਨਹੀਂ ਦਿੱਤਾ। ਤੁਰੇ ਜਾਂਦੇ ਪਾਕਿਸਤਾਨੀ ਵੀਰ ਮਿਲੇ ਸੀਗੇ ਤਿੰਨ, ਉਹਨਾਂ ਨੂੰ ਵੀਡੀਓ 'ਚ ਮੈਂ ਲਿਆਇਆ ਨਹੀਂ, ਯਾਦ ਹੀ ਭੁੱਲ ਗਿਆ ਤੇ ਗੱਲਾਂ 'ਚ ਮਗਨ ਹੋ ਗਿਆ, ਅੱਧਾ ਘੰਟਾ ਨਿਕਲ ਗਿਆ ਗੱਲਾਂ ਮਾਰਦੇ ਮਾਰਦੇ। ਪਾਕਿਸਤਾਨ ਵਾਲੇ ਭਰਾਵਾਂ ਨਾਲ ਬਣਦੀ ਬਹੁਤ ਜ਼ਿਆਦਾ ਆ, ਗੱਲਾਂ ਚੱਲ ਪੈਂਦੀਆਂ ਫਿਰ ਮੁੱਕਦੀਆਂ ਹੀ ਨਹੀਂ, ਮੁੱਕਦੀਆਂ ਹੀ ਨਹੀਂ, ਮੁੱਕਦੀਆਂ ਹੀ ਨਹੀਂ। ਉਹ ਆ ਗਈ ਆ ਜੀ ਸਾਹਮਣੇ ਇੱਥੋਂ ਦੀ ਇੱਕ ਹੋਰ ਫੇਮਸ ਚਰਚ। ਆਹ ਵਾ ਖੱਚਰ ਇੱਥੋਂ ਦੇ। ਆ ਬਾਈ ਟਾਇਰਾਂ ਵਾਲੇ ਬੂਟ ਪਾਈ ਬੈਠਾ। ਆ ਆ ਤਾਂ ਇੱਥੋਂ ਦੀਆਂ ਪੁਰਾਣੀਆਂ ਬਿਲਡਿੰਗਾਂ ਜੀ। ਵਾਓ, ਬਿਊਟੀਫੁਲ। ਲਓ ਜੀ ਦੇਖੋ, ਇੱਥੋਂ ਦੀ ਆਪਾਂ ਇੱਕ ਹੋਰ ਖੂਬਸੂਰਤ ਚਰਚ ਦੇ ਮੂਹਰੇ ਆ ਚੁੱਕੇ ਹਾਂ। ਤੇ ਇਹ ਸਾਰਾ ਪੁਰਾਣਾ ਏਰੀਆ ਮਨੀਲਾ ਦਾ ਨਾ, ਓਲਡ ਏਰੀਆ। ਤੇ ਇਹ ਚਰਚ ਬਾਰੇ ਆਪਾਂ ਇੱਥੋਂ ਪੜ੍ਹ ਲੈਂਦੇ ਆ।
ਆਹ ਦੇਖੋ ਜੀ ਅੰਦਰੋਂ ਇਹਦਾ ਵੀ ਆਰਕੀਟੈਕਚਰ ਅੰਦਰੋਂ ਬੜੀ ਸੋਹਣੀ ਹੈ ਇਹ ਵੀ ਚਰਚ। ਆਹ ਵੇਖੋ ਜੀ ਕਿੱਡਾ ਵੱਡਾ ਘੰਟਾ ਰੱਖਿਆ ਹੋਇਆ ਇਹਨਾਂ ਨੇ। ਤੇ ਇਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਅੰਦਰ ਚਰਚ ਦੇ। ਚਰਚ ਦੇ ਅੰਦਰ ਆ ਕੇ ਨਾ ਇੱਕ ਭੁਲੇਖਾ ਜਿਹਾ ਪੈ ਜਾਂਦਾ ਹੁੰਦਾ ਵੀ ਆਪਾਂ ਬੂਟ ਲਾਏ ਨਹੀਂ, ਪਰ ਇੱਥੇ ਕਹਿੰਦੇ ਆ ਵੀ ਬੂਟ ਨਹੀਂ ਲਾਉਣ ਦੀ ਲੋੜ ਹੈਗੀ। ਤੇ ਆਹ ਦੇਖੋ ਜੀ ਸਾਹਮਣੇ ਇਹਨਾਂ ਦੀ ਕੁਈਨ ਮਹਾਰਾਣੀ, ਇਹਨਾਂ ਦਾ ਨਾਮ ਆ, ਪੜ੍ਹ ਲਓ ਯਾਰ। ਆਹ ਦੇਖੋ ਅੰਦਰੋਂ ਇਹਦੀ ਛੱਤ ਕਿੱਡੀ ਖੂਬਸੂਰਤ ਹੈ ਜੀ, ਕਿੱਡੀ ਸੋਹਣੀ ਛੱਤ ਆ। ਤੇ ਸਾਹਮਣੇ ਜਿਹੜੀ ਆਪਾਂ ਪਿਛਲੀ ਚਰਚ ਦੇ ਵਿੱਚ ਗਏ ਸੀ ਉਹਦੇ ਨਾਲੋਂ ਵੱਖਰੀ ਚਰਚ ਆ ਥੋੜ੍ਹੀ ਜਿਹੀ ਇਹ। ਇਹ ਕਿਸੇ ਇਹਨਾਂ ਦੇ ਹੋਰ ਬਾਬਾ ਜੀ ਦੀ ਹੋਣੀ ਆ, ਪਹਿਲਾਂ ਵਾਲੀ ਕਿਸੇ ਹੋਰ ਬਾਬਾ ਜੀ ਦੀ ਸੀਗੀ। ਤੇ ਵਾਹ ਮਾਸ਼ਾਅੱਲਾ ਬੜਾ ਬੜੀ ਸੋਹਣੀ ਆ ਜੀ। ਮੈਂ ਹੁਣ ਜ਼ੂਮ ਕਰਦਾ ਸਾਹਮਣੇ। ਲਓ ਜੀ ਕੈਂਡਲਾਂ ਆਪਾਂ ਲਾ ਦਿੱਤੀਆਂ, ਵਾਹਿਗੁਰੂ ਮਿਹਰ ਕਰੇ ਆਪਣੇ ਤੇ ਚੰਗੀ ਤਰ੍ਹਾਂ। ਤੇ ਆਪਾਂ ਇੱਥੇ ਮੱਥਾ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਆਪਣੀ ਅਗਲੀ ਜਗ੍ਹਾ ਤੇ। ਆਹ ਸਾਹਮਣੇ ਬਿਲਡਿੰਗ ਹੈ ਇੱਥੋਂ ਦੀ, ਮੈਨੂੰ ਲੱਗਦਾ ਪਾਰਲੀਮੈਂਟ ਹੋਣੀ ਹੈ ਜਿਹੜੇ ਹਿਸਾਬ ਨਾਲ ਇਹਦਾ ਰੰਗ ਰੂਪ ਆ। ਇਹਦਾ ਵਿਊ ਕਿਤੇ ਸੋਹਣੀ ਜਿਹੀ ਜਗ੍ਹਾ ਤੇ ਹੋਣਾ, ਤੇ ਦੇਖਦਾ ਚੱਲ ਕੇ ਕਿੱਥੇ ਆ। ਹਾਂ ਵੇਖੋ ਜੀ, ਆ ਇੱਥੋਂ ਦਿਸਿਆ ਇਹਦਾ ਥੋੜਾ ਜਿਹਾ ਸਹੀ ਵਿਊ, ਤੇ ਪਾਰਲੀਮੈਂਟ ਹੀ ਲੱਗਦੀ ਹੈ ਦੇਖਣ ਨੂੰ ਸ਼ਾਇਦ, ਬਾਕੀ ਚਰਚ ਹੀ ਨਾ ਹੋਵੇ, ਇਹ ਵੀ ਪਾਰਲੀਮੈਂਟ ਨਾ ਹੋਵੇ। ਆਹ ਵੇਖੋ, ਕਿਉਂਕਿ ਸਾਡੀ ਕੈਨੇਡਾ ਦੀ ਪਾਰਲੀਮੈਂਟ ਜਿਹੜੀ ਵਿਕਟੋਰੀਆ 'ਚ ਉਹ ਐਦਾਂ ਦੀ ਆ, ਤੇ ਇਹ ਸ਼ਾਇਦ ਹੋਰ ਚੀਜ਼ ਵੀ ਹੋ ਸਕਦੀ ਹੈ। ਲਓ ਜੀ ਇੱਥੇ ਇਹ ਵੀ ਹੈਗੇ ਆ ਵਿਚਾਰੇ ਗਰੀਬ ਘੋੜੇ, ਲਿੱਦ ਵਾਸਤੇ ਪਿੱਛੇ ਲਿਫਾਫਾ ਬੰਨਿਆ ਹੋਇਆ, ਸੜਕ ਤੇ ਲਿੱਦ ਨਹੀਂ ਕਰ ਸਕਦੇ ਇਹ। ਹੁਣ ਮੈਂ ਚੱਲਿਆ ਸਾਹਮਣੇ K F C, zebra crossing ਤੋਂ ਕਰਦੇ ਕ੍ਰੋਸ। ਜ਼ੀਬਰਾ ਜ਼ੀਬਰਾ ਫਿਲੀਪੀਨਸ ਦੇ ਇੱਕ ਸੌ ਚਾਲੀ ਪੈਸਿਆਂ ਦਾ ਪੀਸੇ ਜਾਂ ਜੋ ਵੀ ਆ, ਆ ਮੈਨੂੰ ਮਿਲਿਆ ਰਾਈਸ ਬੋਲ। ਇਥੋਂ ਦੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹ ਆ, ਇੱਥੇ ਜਿਹੜੀ ਆਹ ਹੁੰਦੀ ਹੈ, ਕੀ ਕਹਿੰਦੇ ਹੁੰਦੇ ਆ ਇਹਨੂੰ, ਗ੍ਰੇਵੀ ਅਨਲਿਮਟਿਡ ਆ, ਜਿੰਨੀ ਮਰਜ਼ੀ ਲੈ ਸਕਦੇ ਆ। ਤੇ ਦੂਜੀ ਚੀਜ਼, ਇਹ ਪਾਣੀ ਪੀਣ ਨੂੰ ਸਪੈਸ਼ਲ ਗਲਾਸ ਵੀ ਦਿੰਦੇ ਆ ਯਾਰ, ਸਾਰਿਆਂ ਨਾਲੋਂ ਵਧੀਆ ਚੀਜ਼। ਤੇ ਤੀਜੀ ਗੱਲ, ਇੱਕ ਸੌ ਚਾਲੀ ਜਿਹੜੇ ਪੀਸੇ ਆ, ਇਹ ਤਕਰੀਬਨ ਇੰਡੀਆ ਦੇ ਤਿੰਨ ਸੌ ਰੁਪਈਏ ਬਣ ਗਏ ਆ। ਤੇ ਜੇ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਤਿੰਨ ਸਾਢੇ ਤਿੰਨ ਡਾਲਰ ਬਣੇ ਆ। ਸਾਢੇ ਤਿੰਨ ਡਾਲਰ ਦੇ ਵਿੱਚ ਆਪਾਂ ਖਾਣ ਲੱਗੇ ਆ ਰਾਈਸ ਬੋਲ ਵਿਦ ਕੋਰਨ, ਚੌਲ ਐਂਡ ਚਿਕਨ। ਸੋ ਮੈਂ ਕਰਦਾ ਇੰਜੋਏ ਤੇ ਤੁਸੀਂ ਵੀ ਕਰੋ ਇੰਜੋਏ।